ਹਾਂਜੀ ਸਤਿ ਸ੍ਰੀ ਅਕਾਲ ਜੀ ਅੱਜ ਆਪਾਂ ਲਿਆ ਬਜਰੰਗੀ ਦਾ ਸੀਮਣ ਲਜਵਾਨਾ ਵਾਲੇ ਬਜਰੰਗੀ ਦਾ ਤੇ ਬਾਈ ਹਰੀ ਮਾਲਕ ਖੜੇ ਆ ਇਹ ਦੱਸਣਗੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਰਾਮ ਰਾਮ ਸਭੀ ਭਾਈਆ ਨਾਲ ਜੋੜ ਕੇ ਭਾਈ ਆ ਜਾਏ ਹਾਂ ਭਾਈ ਪੰਜਾਬ ਮੇ ਛਿੜੇ ਗਾਉ ਮੇ ਡਾਕਟਰ ਕੇ ਪਾਸ ਮੇ ਔਰ ਭਾਈ ਕੇ ਪਾਸ ਮੇ ਨਾ ਬਜਰੰਗੀ ਲਜਵਾਨਾ ਕਾ origignal ਸੀਮਣ ਹੈ ਜਿਸ ਭਾਈ ਕੋ ਮੋਗਾ ਗੇਰੀਆ ਮੇ AI ਕਰਵਾਣੀ ਹੋ ਤੋ ਡਾਕਟਰ ਅਰਜੀਤ ਸੇ ਫੋਨ ਕਰਕੇ ਸੰਪਰਕ ਕਰ ਸਕੇ ਮੈਨੇ ਖੁਦ ਸੀਮਣ ਦਿਆ ਹੈ ਔਰ ਭਾਈ ਸਾਹਿਬ ਇਸ ਸੀਮਣ ਕੀ ਮੇਰੀ ਖੁਦ ਕੀ ਜ਼ਿੰਮੇਵਾਰੀ ਹੈ मैंने सप्लायर बंद कर रखे हैं मैं खुद सप्लाई करूं महीने दो महीने के बाद मैं आके भाई के घर ही सीमा दे के जाया करूँ बाई के घर पे सीमा दिया है जोटियाँ आई हुई है प्रेगनेंट हो चुकी हैं भाई के पास में जितनी भी जोटियाँ दूध पे निकलेंगी भाई को बोला है कि भाई मिल्किंग भी दिखाओ और भाई रिजल्ट भी बढ़िया आया है भाई के पास में भाई का नंबर है भाई का नंबर बता दो भाई अठहत्तर अच्छा आठ इक्यानवे इक्यानवे जीरो तिरानवे 78891 92093 ਡਾਕਟਰ ਦਾ ਨੰਬਰ ਹੈ ਕਿਸੇ ਵੀ ਭਾਈ ਕੋ AI ਕਰਵਾਣੀ ਹੋ ਜਾਂ ਨੇੜੇ ਤੇੜੇ ਕਿਸੇ ਭਾਈ ਕੋ ਦੋ ਚਾਰ ਸੀਮਨ ਲੈਣੇ ਆਉਂ ਭਾਈ ਦੇ ਪਾਸ ਮੈਂ ਬਹੁਤ ਅੱਛੀ ਕੁਆਲਿਟੀ ਮੈਂ ਸੀਮਨ ਹੈ ਕੋਈ ਦੂਜਾ ਭਾਈ ਵੀ ਅਗਰ AI ਕਰਨੇ ਵਾਲਾ ਜਾਂ ਅਸ਼ ਸੀਮਨ ਲੈ ਸਕਦਾ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਸ਼ੇਅਰ ਕਰ ਦਿਓ ਤੇ ਦੱਸ ਦਿਓ ਜੇ ਕਿੰਨੇ ਸੀਮਨ ਭਰੋਣਾ ਹੋਵੇ ਧੰਨਵਾਦ ਸਾਸਰੀਕਾ